ਨਹੀਂ, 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 ਨਹੀਂ। ਅਸਲੀ ਕਾਰਨ ਦੱਸਦਾ ਮੈਂ। ਉਹ ਸੁਣੋ, ਅਸਲੀ ਕਾਰਨ ਸੁਣੋ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਐਕਸਰਸਾਈਜ਼ ਕਰਦਾ ਮੈਂ।
ਮਸ਼ੀਨ ਲਾਈ ਆ, ਦੇਖ ਲਓ।
ਇਹ ਦੇਖ ਲਾ, ਮਸ਼ੀਨ ਚੱਲਦੀ ਆ।
ਲੱਤ।
ਐਕਸੀਡੈਂਟ ਹੋਇਆ।
ਐਕਸੀਡੈਂਟ ਤੈਨੂੰ ਪਤਾ ਨਹੀਂ?
ਤੈਨੂੰ ਪਤਾ ਨਹੀਂ ਐਕਸੀਡੈਂਟ ਹੋਇਆ? ਹਾਂ, ਦੇਖ ਲਾ ਮੁੰਡਾ, ਅਕਲ ਆ ਗਈ ਇਹਨੂੰ, ਸਿਆਣਾ ਹੋ ਗਿਆ। ਇਹ ਬੰਦਾ ਘੈਂਟ ਆ। ਸਮਝਾਇਆ ਕਰ ਓਏ। ਸਮਝਾਉਣਾ ਨਾ ਇਹਨਾਂ ਨੂੰ।
ਸਮਝਾਈ ਜਾਂਦਾ, ਇੱਥੇ ਗਲਤੀ ਹੋਵੇ।
ਚੱਲ ਰੈਡੀ ਕਰੋ ਥੱਲੇ ਨੂੰ। ਡਾਊਨ। ਹੋਰ ਓਕੇ ਆ?
ਗਿਆ ਬੀਬੀ ਭੈਣਾਂ ਬਾਗਾਂ ਦੇ ਹੇਠ, ਗਿਆ ਬੀਬੀ ਭੈਣਾਂ।
ਸਾਰੀਆਂ ਆ ਗਈਆਂ। ਹਾਂ, ਬਹੁਤ ਵਧੀਆ, ਬਹੁਤ ਵਧੀਆ। ਇੱਧਰ ਹੋ ਲੈ, ਬਸ।
ਕੁਰਸੀ ਤੇ ਮੇਜ਼ ਬਹਿ ਜਾ।
ਨਹੀਂ, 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 ਨਹੀਂ।
ਵੀਰਾ ਦਿੰਨੀ ਕੁਰਸੀ ਤੇ ਮੇਜ਼ ਬਹਿ ਜਾ, ਬਹਿ ਜਾ ਵੀਰਾ ਦਿੰਨੀ ਕੁਰਸੀ ਤੇ ਮੇਜ਼ ਬਹਿ ਜਾ, ਬਹਿ ਜਾ ਵੀਰਾ ਦਿੰਨੀ ਕੁਰਸੀ ਤੇ ਮੇਜ਼। ਚੰਨੀ ਚੰਨੀ ਨੀ ਲੋਕੜੀਓ ਚੰਨੀ, ਰੱਬ ਦੇਵੇ ਵੇ ਕਾਈ ਤੇਰੇ ਬੰਨੀ, ਰੱਬ ਬੰਨੀ ਨੇ ਭਾਗ ਲਵਾਇਆ, ਸ਼ਾਹੂਕਾਰਾਂ ਦਾ ਲੜਕਾ ਖੇਲਣ ਆਇਆ, ਸ਼ਾਹੂਕਾਰਾਂ ਦੇ ਲੜਕੇ ਪੈਰੀਂ ਛੱਲੇ, ਸ਼ਾਹੂ ਉੱਠ ਪਿਆ ਮਾਰ ਹੱਲੇ। ਸੁੱਚਿਆਂ ਰੁਮਾਲਾਂ ਵਾਲੇ ਵੀਰ ਲੱਗਦੇ ਬਹੁਤ ਪਿਆਰੇ।
ਹੈਪੀ ਲੋਹੜੀ।
ਹੈਪੀ ਲੋਹੜੀ ਤੁਹਾਨੂੰ ਵੀ।
ਵੀਰ ਲੱਗਦੇ ਬਹੁਤ ਪਿਆਰੇ, ਸੁੱਚਿਆਂ ਰੁਮਾਲਾਂ ਵਾਲੇ ਵੀਰ ਲੱਗਦੇ ਬਹੁਤ ਪਿਆਰੇ, ਸੁੱਚਿਆਂ ਰੁਮਾਲਾਂ ਵਾਲੇ ਵੀਰ ਲੱਗਦੇ ਬਹੁਤ ਪਿਆਰੇ। ਆਪ ਵੀਰ ਜੀ ਜੋੜਾ ਪਹਿਨਦੇ, ਆਪ ਵੀਰ ਜੀ ਜੋੜਾ ਪਹਿਨਦੇ, ਆਪ ਵੀਰ ਜੀ ਜੋੜਾ ਪਹਿਨਦੇ, ਆਪ ਵੀਰ ਜੀ ਜੋੜਾ ਪਹਿਨਦੇ। ਸਾਡੇ ਚੱਪਲਾਂ ਨਾਲ ਗੁਜ਼ਾਰੇ ਵੀਰ ਲੱਗਦੇ ਬਹੁਤ ਪਿਆਰੇ, ਸੁੱਚਿਆਂ ਰੁਮਾਲਾਂ ਵਾਲੇ ਵੀਰ ਲੱਗਦੇ ਬਹੁਤ ਪਿਆਰੇ, ਸੁੱਚਿਆਂ ਰੁਮਾਲਾਂ ਵਾਲੇ ਵੀਰ ਲੱਗਦੇ ਬਹੁਤ ਪਿਆਰੇ, ਸੁੱਚਿਆਂ ਰੁਮਾਲਾਂ ਵਾਲੇ।
ਪਿੱਛੇ ਕਰਦੇ ਨਾ।
ਪਿੱਛੇ ਦਰਵਾਜ਼ਾ।
ਇਹ ਪਿੱਛੇ ਕਰ ਦੇ, ਮਾੜੇ ਪਿੱਛੇ ਕਰ। ਬਾਬਾ ਵਾਲਾ।
ਆਪ ਵੀਰ ਜੀ ਪਣਗੀ ਸੌਂਦੇ, ਆਪ ਵੀਰ ਜੀ ਪਣਗੀ ਸੌਂਦੇ, ਆਪ ਵੀਰ ਜੀ ਪਣਗੀ ਸੌਂਦੇ, ਆਪ ਵੀਰ ਜੀ ਪਣਗੀ ਸੌਂਦੇ। ਸਾਡੇ ਬੱਚਿਆਂ ਨਾਲ ਗੁਜ਼ਾਰੇ ਵੀਰ ਲੱਗਦੇ ਬਹੁਤ ਪਿਆਰੇ, ਸੁੱਚਿਆਂ ਰੁਮਾਲਾਂ ਵਾਲੇ ਵੀਰ ਲੱਗਦੇ ਬਹੁਤ ਪਿਆਰੇ, ਸੁੱਚਿਆਂ ਰੁਮਾਲਾਂ ਵਾਲੇ ਵੀਰ ਲੱਗਦੇ ਬਹੁਤ ਪਿਆਰੇ, ਸੁੱਚਿਆਂ ਰੁਮਾਲਾਂ ਵਾਲੇ ਵੀਰ ਲੱਗਦੇ ਬਹੁਤ ਪਿਆਰੇ। ਆਪ ਵੀਰ ਜੀ ਲਟਾ ਪਹਿਨਦੇ, ਆਪ ਵੀਰ ਜੀ ਲਟਾ ਪਹਿਨਦੇ, ਆਪ ਵੀਰ ਜੀ ਲਟਾ ਪਹਿਨਦੇ, ਆਪ ਵੀਰ ਜੀ ਲਟਾ ਪਹਿਨਦੇ। ਸਾਡੇ ਖੱਦਰਾਂ ਨਾਲ ਸਾਰੇ ਵੀਰ ਲੱਗਦੇ ਬਹੁਤ ਪਿਆਰੇ, ਸੁੱਚੇ ਰੁਮਾਲਾਂ ਵਾਲੇ ਵੀਰ ਲੱਗਦੇ ਬਹੁਤ ਪਿਆਰੇ। ਸੁੱਚੇ ਰੁਮਾਲਾਂ ਵਾਲੇ ਵੀਰ ਲੱਗਦੇ ਬਹੁਤ ਪਿਆਰੇ, ਸੁੱਚੇ ਰੁਮਾਲਾਂ ਵਾਲੇ ਵੀਰ ਲੱਗਦੇ ਬਹੁਤ ਪਿਆਰੇ।
ਓਕੇ।
ਲੱਗੀ ਰਹੇ ਗੁਲਜ਼ਾਰ ਸਦਾ, ਗੁਣ ਵੰਡਦੇ ਰਹੋ।
ਦੇਖਦੇ ਨੇ ਸਾਰੇ ਜਣੇ?
ਹਾਂ, ਦੇਖਦੇ ਆ।
ਕਰਦੇ ਫੋਲੋ? ਕਾਹਤੇ?
ਵੀ ਕਰੀਦਾ ਆ।
ਕਾਹਤੇ?
ਇੰਸਟਾਗ੍ਰਾਮ ਤੇ।
ਹਾਂ, YouTube ਤੇ, ਸਹੀ ਆ, ਸਹੀ ਆ। ਕੀ ਨਾਮ ਕੀ ਚੈਨਲ ਦਾ?
ਸਾਡੇ ਚੈਨਲ ਦਾ ਨਾਮ ਨਹੀਂ, ਮੈਂ ਉਹ ਦੇਖਿਆ।
ਨਹੀਂ, ਦੇਖੋ, ਫੋਲੋ ਕਰਦੇ ਸਾਰੇ ਜਣੇ, ਸੋਚਣਾ ਪਿਆ ਤੁਹਾਨੂੰ, ਸੋਚਣਾ ਪਿਆ ਤੁਹਾਨੂੰ, ਹੈ ਨਾ? ਠੀਕ ਹੈ, ਠੀਕ ਹੈ। ਹੈਂ? ਹਾਂ, ਠੀਕ ਹੈ। ਫੇਸਬੁੱਕ ਤੇ ਵੀ ਜਾਇਆ ਕਰੋ, ਅਸ਼ਵਨੀ ਜਨਾਗਲ ਤੇ, ਠੀਕ ਹੈ? ਓਕੇ। ਹਾਂ, ਹਾਂ। ਓਕੇ, ਇਹ vlog ਇਹ ਕੱਲ੍ਹ ਨੂੰ ਜਾਂ ਪਰਸੋਂ ਨੂੰ ਆ ਜਾਣਾ, ਠੀਕ ਹੈ? Okay, happy Lohri, happy Lohri. Bye, bye, bye. Okay, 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 okay.
ਦੇਖੋ ਵੀ ਪਿੰਡਾਂ ਦੀਆਂ ਰੌਣਕਾਂ ਤੇ ਸਾਰੇ ਜਾਣੇ ਖੜ੍ਹੇ ਆ, ਤਾਂ ਕੁਛ ਵੀਡੀਓ ਬਣਾ ਰਿਹਾ ਚਾਚਾ, ਤਾਂ ਬਾਹਰ ਸੈਂਡ ਕਰਨ ਨੂੰ। ਤੇ ਧੂਣੀ ਲਾਈ, ਅੱਗ ਸੇਕ ਰਹੇ ਆ, ਠੰਡ ਦਾ ਮੌਸਮ ਹੈ ਜੀ, ਪੂਰਾ ਆਨੰਦ ਆ। ਇਹ ਆ ਪਿੰਡਾਂ ਦਾ ਨਜ਼ਾਰਾ। ਲੋਹੜੀ ਦਾ ਤਿਉਹਾਰ।
ਜਵਾਨੀਆਂ ਤਾਂ ਚੱਲਦੀਆਂ।
ਹਾਂ, ਏਦਾਂ ਲੋਹੜੀ ਮਨਾਉਂਦੇ ਇੱਥੇ ਆਪਣੇ। ਇਹ ਲੋਹੜੀ ਦਾ ਧੂਣਾ। ਦੱਸ ਇਹਦਾ ਪੂਰਾ ਉਹ ਕਰ, ਵਰਣਨ, ਕੀ ਕਹਿੰਦੇ ਹੁੰਦੇ ਆ?
ਵਿਆਖਿਆ।
ਵਿਆਖਿਆ ਕਰ ਇਹਦੀ ਪੂਰੀ, ਮਤਲਬ ਧੂਣਾ ਕਿਉਂ ਲਾਉਂਦੇ ਆ?
ਇਹ ਹੈ ਨਾ, ਜਿੱਦਾਂ ਨਾ ਇੱਕ
ਉਹ ਉੱਥੇ ਹੀ ਪਰੇ।
ਮੈਂ ਤੈਨੂੰ ਦੱਸਦਾ ਕਦੋਂ ਸ਼ੁਰੂ ਹੋਇਆ ਸੀ, ਇੰਨੀ ਗੱਲ ਦੱਸ ਸਕਦਾ ਤੈਨੂੰ ਮੈਂ।
ਕਦੋਂ ਆਈ ਸ਼ੁਰੂ? ਸੱਚ ਦੱਸੀਂ ਮੰਮਾ, ਹੋਰੀ ਦਾ। ਸਹੀ ਦੱਸੀਂ। Okay, okay, okay.
ਦੋ ਕੁੜੀਆਂ ਸੀਗੀਆਂ।
ਉਹ ਮੈਨੂੰ ਪਤਾ। ਉਹ ਪਰ ਹਾਂ, ਸਾਰਿਆਂ ਨੂੰ ਦੱਸ ਦੇ। ਹਾਂ, ਦੱਸ ਦੇ, ਦੋ ਕੁੜੀਆਂ ਸੀ।
ਦੋ ਕੁੜੀਆਂ ਸੀਗੀਆਂ।
ਸੁੰਦਰੀ ਤੇ ਮੁੰਦਰੀ।
ਹੈਂ? ਆਹੋ।
ਬੱਕਰੀਆਂ ਦੇ ਦੀਆਂ ਕੀ?
ਤੇ ਉਦੋਂ ਹੈ ਨਾ ਇੱਕ ਡਾਕੂ ਹੁੰਦਾ ਸੀਗਾ।
ਹਾਂ।
ਠੀਕ ਹੈ।
ਹਾਂ, ਉਹ ਬਹੁਤ ਗਰੀਬ ਘਰੋਂ ਸੀ ਕੁੜੀਆਂ।
ਹਾਂ, ਤੇ ਉਹਨੇ ਇਹਨਾਂ ਦਾ ਕੀਤਾ ਸੀਗਾ, ਬਾਕੀ ਪੂਰੀ ਕਹਾਣੀ ਹਲੇ
ਨੈਟ ਤੇ ਆ, ਬਸ ਉਹ ਦੇਖ ਲਓ। ਇਹ ਇੱਥੇ ਗੱਲ ਮੈਂ ਕਹਿੰਦਾ ਨਹੀਂ।
ਮੈਂ ਜਿੱਦਾਂ ਸਾਡੇ ਆਪਾਂ
ਉਹ ਨਹੀਂ, ਉਹ ਹੈ ਨਾ ਕਹਿੰਦਾ ਸੀ ਕੁੜੀਆਂ ਮੇਰੇ ਕੋਲ ਘੱਲ ਦਿਓ, ਬਹੁਤ ਗਰੀਬ ਘਰ ਦੇ ਸੀਗੇ ਤੇ ਉਹ ਇੱਕ ਪਤਾ ਨਹੀਂ ਉਹ ਹੁੰਦਾ ਸੀਗਾ।
ਨਹੀਂ, ਨਹੀਂ, ਰਾਜਾ ਸੀਗਾ।
ਦੁੱਲਾ, ਦੁੱਲਾ, ਇੱਕ ਜਿਹੜਾ ਦੁੱਲਾ ਸੀ, ਉਹਨੇ ਵਿਆਹ, ਨਹੀਂ, ਨਹੀਂ, ਉਹਨੇ ਵਿਆਹ ਕਰਵਾਏ ਸੀ ਇਹਨਾਂ ਦੇ।
ਦੁੱਲਾ ਡਾਕੂ ਸੀ।
ਹਾਂ।
ਉਸ ਟਾਈਮ ਦਾ।
ਹਾਂ।
ਠੀਕ ਹੈ।
ਤਾਂ ਇਕੱਠੇ ਹੋ ਕੇ ਬਹਿ ਜਾਂਦੇ।
ਨਹੀਂ, ਇਹਦਾ ਮਜ਼ਾ ਹੈ, ਕੋਈ ਕਾਰਨ ਹੈ। ਏਦਾਂ ਨਹੀਂ, ਏਦਾਂ ਨਹੀਂ, ਇਹਦਾ ਕਹਾਵਤ ਹੈ। ਅੱਛਾ। ਆਹ ਤਾਂ ਗੱਲ ਹੀ ਬਣਾ ਲਈ ਆਪਾਂ। ਇਹਦਾ ਕੋਈ
ਮਜ਼ਾ ਨਹੀਂ ਪਤਾ।
ਇਹ ਕੁਛ ਤਾਂ ਨਹੀਂ, ਕੁਛ ਤਾਂ ਹੋਊਗੀ, ਕੋਈ ਦੱਸੋ ਹੁਣ ਵਜ੍ਹਾ, ਵਜ੍ਹਾ ਦੱਸੋ ਤੁਸੀਂ ਹੁਣ।
ਇਹਦੀ ਵਜ੍ਹਾ ਇਹ ਹੀ ਆ ਜੀ।
ਹਾਂ।
ਸਿਆਲ ਹੁੰਦੇ ਆ, ਠੰਡ ਦੇ ਵਿੱਚ ਇਕੱਠੇ ਹੋ ਕੇ ਤਵਾਰੀਖਾਂ ਛੇੜ ਲੈਂਦੇ ਸੀਗੇ।
ਨਹੀਂ, ਉਹ ਇਹਦਾ ਪਤਾ ਕੀ ਸੀਗਾ, ਮੈਂ ਦੱਸਦਾ ਇਹਦਾ ਅਸਲੀ ਕਾਰਨ ਦੱਸਦਾ ਮੈਂ। ਉਹ ਸੁਣੋ, ਉਹ ਅਸਲੀ ਕਾਰਨ ਸੁਣੋ। ਧੂਣੇ ਦਾ ਅਸਲੀ ਕਾਰਨ ਇਹ ਸੀਗਾ, ਮੂੰਗਫਲੀ ਇਹਨਾਂ ਦਿਨਾਂ 'ਚ ਖਾਈ ਜਾਂਦੀ ਆ, ਤੇ ਉਹ ਹੁਣ ਜੇ ਤਾਂ ਆਪਾਂ ਸਿੱਟਾਂਗੇ ਤਾਂ ਗੰਦ ਪੈਂਦਾ, ਜੇ ਲੂਹ ਦਵਾਂਗੇ ਤਾਂ ਉਹ ਵੈਸੇ ਸਿੱਟਾਂਗੇ ਲੂਹ ਹੋ ਜਾਣੀ ਆ। ਇਹਦਾ ਇਹ ਆ ਵੀ ਲੂਹਣ ਨੂੰ ਆ ਧੂਣੀ, ਧੂਣੀ ਅੱਗੇ ਬਹਿ ਕੇ ਉਹ ਰੇੜੀਆਂ ਮਤਲਬ ਖਾਓ ਤੇ ਨਾਲੇ ਉਹ ਖਾ ਕੇ ਵਿੱਚੋਂ। ਮੈਂ ਆਪਣੇ ਕੋਲੋਂ ਬਣਾਈ ਆ ਇਹ, ਮੈਨੂੰ ਪਤਾ ਨਹੀਂ ਉਹਦਾ। ਇਹ ਮੈਂ ਆਪਣੇ
ਛਿੱਲਾ ਇੱਥੇ ਸਿੱਟੀ ਜਾਓ ਤੇ ਨਾਲ ਦੀ ਨਾਲ ਜੇ ਸਾਬਤੀ ਸਿੱਟਣੀ ਆ ਤਾਂ ਨਾਲ ਦੀ ਨਾਲ ਤੇਲ ਨਾਲ ਅੱਗ ਲੱਗੀ ਜਾਊਗੀ।
ਹਾਂ, ਬਸ, ਬਸ। ਛਿੱਲਾਂ ਦਾ ਖਿਲਾਰਾ ਨਹੀਂ ਪਾਉਣਾ ਆਪਾਂ, ਆਪਾਂ ਆਪਣੇ ਸਮਾਜ 'ਚ ਗੰਦ ਨਹੀਂ ਪਾਉਣਾ। ਇਹ ਮੈਂ ਆਪਦੇ ਕੋਲੋਂ ਬਣਾਈ, ਇਹ ਆਪ ਹੀ ਬਣਾ ਤੀ ਕਹਾਣੀ ਆਪਾਂ, ਇਹ ਪਤਾ ਨਹੀਂ ਇਹ ਹੈਗੀ ਸੀ ਜਾਂ ਨਹੀਂ।
ਹੋ ਰਹੀ ਆ ਕਹਾਣੀ ਆ।
ਕਹਾਣੀ ਵੀ ਹੋ ਰਹੀ ਆ ਕੋਈ।
ਕਹਾਣੀ ਹੈ ਨਾ, ਕੋਈ ਗੱਲ ਨਹੀਂ, ਕੋਈ ਲੱਭਦੇ ਸਿਆਣਾ, ਉਹਨੂੰ ਪੁੱਛਾਂਗੇ।
ਨਹੀਂ, ਨਹੀਂ।
ਉਹ ਮੂੰਗਫਲੀ ਪਈ ਆ ਅੰਦਰ। ਆ ਦੇ ਦੇ ਮੂੰਗਫਲੀ ਖਾਣ ਨੂੰ।
ਜਾਂ ਫਿਰ ਜਾਂ ਤਾਂ ਕੁਛ ਮਤਲਬ ਕੁਛ ਲਾ ਦਿਓ ਸ਼ਬਦ ਸ਼ੁਬਦ। ਸ਼ਬਦ ਹੀ ਲਾ ਦਿਓ ਯਾਰ।
ਹੌਲੀ ਕਰਕੇ ਲਾ ਦੇ ਮਾੜੀ ਜਿਹੀ।
ਹੈਨਾ? ਉਹ ਉਹਨਾਂ ਨਹੀਂ ਲਾਉਣਾ। ਉਹਨਾਂ ਨਹੀਂ, ਉਹਨਾਂ ਨਹੀਂ। ਉਹਦਾ ਕੋਈ ਲਾ ਯਾਰ। ਉਹਦਾ ਲਾਓ ਕੋਈ। ਪਤਾ ਕਾਹਦੇ? ਉਹ ਫੇਰ ਕਾਪੀਰਾਈਟ ਆ ਜਾਣਾ। ਉਹਦਾ ਕੋਈ ਫਾਇਦਾ ਨਹੀਂ। ਜੇ ਕੋਈ ਕਿਹੜਾ ਲਾਉਂਦਾ ਹੁੰਦਾ, ਕੋਈ ਤਾਂ ਲਾ ਦਿਓ ਮਾੜਾ ਮੋਟਾ।
ਲਾਉਣ ਵਾਲੇ ਆਪਣੇ ਬੰਦੇ ਉਹ ਪੁਰਾਣੇ ਖੜੇ ਉਹ ਸਾਹਮਣੇ।
ਚਾਚਾ ਲਾਓ ਕੋਈ, ਹੈ ਨਾ? ਚਲੋ।
ਬਈ ਲੋਹੜੀ ਲੈਣੀ ਆ।
ਓਏ, ਓਏ, ਚਲੋ। ਓਏ, ਇਹ ਮੇਰੀ ਗੱਲ। ਨਹੀਂ। ਓ ਰੁਕ ਤਾਂ ਜਾਓ। ਉਹ ਚਾਚਾ ਲਾਉਂਦੇ ਹੁੰਦੇ ਆ, ਚਾਚਾ ਵੀ ਨਹੀਂ ਲਾਉਂਦੇ ਹੁੰਦੇ ਆ।
ਉਹ ਆ ਗਈ, ਆ ਗਈ।
ਰੁਕ ਜਾ।
ਉਹ ਆ ਗਈ ਲੋਹੜੀ।
ਯਾਰੀ ਕਿੱਦਾਂ?
ਵਧੀਆ, ਵਧੀਆ, ਕਿੱਦਾਂ ਹਾਲ ਹੈ?
ਉਹ ਠੀਕ ਹੈ, ਆ ਜਾ, ਕੁਛ ਨਹੀਂ ਹੁੰਦਾ।
ਨਹੀਂ ਫੇਰ
ਚੜ੍ਹਦੀ ਕਲਾ 'ਚ ਰੱਖੇ ਐਨ ਭਰਾ।
ਚਲੋ, ਚਲੋ।
ਬਾਕੀ ਮੋੜ ਦੇ।
ਹੋਰ ਫੇਰ ਆ ਜਾਓ, ਚੱਲੀਏ।
ਹਾਂ, ਚਲੋ, ਚਲੋ, ਚਲੋ। ਸ਼ਬਦ ਕੈਂਸਲ ਹੋ ਗਿਆ ਇਹਨਾਂ ਦਾ। ਹਾਂ। ਇਹਦੇ ਕਰਕੇ। ਅੱਛਾ। ਆ ਡੈਕ ਦਾ ਲਾ ਤੇ। ਅੱਛਾ। ਹਾਂ।
ਆਹੀ ਲਾ ਲਈਏ, ਮਾੜੀ ਮਿਊਟ ਕਰ ਦੀ ਉਹਨਾਂ।
ਲਾਈ ਚਲੋ, ਲਾ ਲਓ ਤੁਸੀਂ ਆਪਣਾ। ਲੈ ਆ ਗਏ ਸਾਰੇ ਜਣੇ।
ਆਹੋ, ਇਹ ਹੁੰਦੇ ਆ।
ਲਿਆਉਣਾ ਪੈ ਗਿਆ। ਆ ਡਰਦਾ ਪਿੱਛੇ ਹੁੰਦਾ, ਦੇਖ ਲੈ vlog 'ਚ। ਹੁੰਦਾ ਪਰੇ ਤਾਂ ਉਹ ਦੇਖੀ।
ਅੱਖਾਂ ਕੱਢੀਆਂ ਉਹਦੇ ਇਹਨਾਂ ਨੇ।
ਹਾਂ, ਕੀ ਹੈ?
ਅੱਖਾਂ ਹੀ ਕੱਢੀਆਂ।
ਕਿਹਦੇ ਵੱਲੋਂ? ਹੈ, ਕੀ ਬਾਤ ਹੈ। Vlog ਬਹੁਤ ਲੰਮਾ ਹੋ ਜਾਣਾ ਇਹ।
ਰਹਿਣ ਦੇ ਹੁਣ, ਇਹ ਰਹਿਣ ਦੇ ਆ 2 ਮਿੰਟ ਆਪਣਾ।
ਪਿੰਡਾਂ ਦਾ ਮਾਹੌਲ ਹੈ ਪੂਰਾ। ਆਹੋ, ਬਹੁਤ ਬਹੁਤ ਆ। ਹੈ। ਹਾਂ, ਮੰਮੀ ਦੱਸ ਰਹੀ ਹੈ, ਦੇਖੋ।
ਆਇਆ ਜੀ ਮਨਾਇਆ ਸੰਗਤਾਂ ਨੇ, ਅੱਜ ਖੁਸ਼ੀ ਦਿਨ ਆਇਆ ਜੀ ਮਨਾਇਆ ਸੰਗਤਾਂ ਨੇ। ਗੁਰਾਂ ਦੇ ਮੀਲਾ ਘੋੜਾ, ਗੁਰਾਂ ਦੇ ਮੀਲਾ ਘੋੜਾ, ਹਾਥੀ ਨਾਲ ਸਜਾਇਆ ਜੀ ਮਨਾਇਆ ਸੰਗਤਾਂ ਨੇ, ਅੱਜ ਖੁਸ਼ੀ ਦਿਨ ਆਇਆ ਜੀ ਮਨਾਇਆ ਸੰਗਤਾਂ ਨੇ।
ਦੇਖ ਨਾ, ਕੈਮਰਾ ਫੜ ਕੇ ਉੱਧਰ ਚੱਲ ਜਾ। ਧਿਆਨ ਨਾਲ।
ਇਹ ਜਰਾਬਾਂ ਵੀ ਨਹੀਂ ਪਾਈਆਂ ਮੁੰਡੇ ਨੇ।
ਚੱਲਦਾ ਹੀ ਆ।
ਆ ਗਿਆ ਸਾਹਿਬਜ਼ਾਦਾ।
ਇੱਥੇ ਲਿਆ।
ਨਹੀਂ, ਤੁਸੀਂ ਆਪਣਾ ਸ਼ਗਨ ਕਰ ਲਓ।
ਨਹੀਂ, ਬਹੁਤ ਬਣ ਗਿਆ, ਅੱਗੇ ਕਿੱਥੇ?
ਹਾਂਜੀ ਹਾਂਜੀ, ਕਿੰਨੇ ਬਣ ਗਏ, ਕਿੰਨੇ?
35 ਕਿਤੇ ਰਹੀ ਰਾਤੀ।
ਕਿੰਨੇ ਕਿੰਨੇ ਬਣੇ ਸੀ?
50,000।
ਤੁਹਾਡਾ 50,000 ਬਣਿਆ?
50,000 ਬਣ।
ਡਾਕਾ ਹੀ ਮਾਰਾ ਲੱਗਦਾ ਵੀ ਤੁਸੀਂ।
ਨਹੀਂ, ਡਾਕਾ ਨਹੀਂ ਮਾਰਿਆ, ਲੈ ਕੁੜੀਆਂ ਦਾ 85,000 ਬਣਿਆ।
ਨਹੀਂ, ਫੇਰ ਵੀ ਜ਼ਬਰਦਸਤੀ ਨਹੀਂ ਕਿਸੇ ਨੂੰ ਕਿਹਾ, ਜਿੰਨੇ ਦਿੱਤੇ ਲੈ ਲੈ।
ਨਹੀਂ ਨਹੀਂ, ਵਧੀਆ ਹੋ ਗਿਆ, ਵਧੀਆ ਹੋ ਗਿਆ।
ਉਹ ਗੱਲ ਵੱਖਰੀ ਆ, ਗੋਲਡੀ ਚਾਚਾ ਕਰਦਾ ਸੀ ਮਾੜਾ ਮੋਟਾ।
ਨਹੀਂ, ਮੈਂ ਧੱਕਾ ਕੀਤਾ ਦੋ ਚੋਂ ਨਾਲ ਬਸ।
ਤੁਸੀਂ ਵੀ ਨਾ।
ਮੈਂ ਪਹਿਲਾਂ ਕਿਹਾ ਤੈਂ ਤੋਂ ਇੱਥੋਂ ਫੜ ਲਿਓ ਪੈਸੇ ਦੀ, ਸ਼ਾਮ ਨੂੰ ਤੜਕੇ 4 ਵਜੇ ਟਿਕਟ ਹੈ।
ਲੈ, ਉਹ ਕਹਿੰਦਾ 4 ਵਜੇ ਦੀ ਫਲੈਟ ਆ ਕਹਿੰਦਾ।
ਉਹਦੇ ਨਾਲ ਹੀ ਫੜ।
ਭੱਜਣਾ ਤੇਰਾ ਬਈ।
ਨਾਲ ਹੀ ਫੜ ਲੈ। ਰਾਤੋਂ ਰਾਤ ਹੀ ਗਾਇਬ ਹੋ ਜਾਂਦੇ।
ਤੇਰਾ 50,000 ਲੈ ਕੇ ਭੱਜਣਾ।
50,000 ਕਿਹੜਾ ਥੋੜਾ?
ਜੇ 50 ਕੁ ਲੱਖ ਹੁੰਦਾ ਫੇਰ ਤਾਂ ਮੈਂ ਮੰਨਦਾ ਵੀ।
ਠੀਕ ਨਹੀਂ, ਲੱਖ ਆਪਣੇ ਪਿੰਡ ਤੋਂ ਨਹੀਂ ਇਕੱਠਾ ਹੋਣਾ ਸਾਰੇ ਤੋਂ।
50 ਕੁ ਲੱਖ ਹੁੰਦਾ ਫੇਰ ਤਾਂ ਮੈਂ ਮੰਨਦਾ ਵੀ ਮੈਂ ਚੱਲ ਜਾਣਾ ਰਾਤੋਂ ਰਾਤ।
ਨਹੀਂ ਨਹੀਂ, ਟਿਕਟ ਵੀ 50,000 ਦੀ ਹੋਣੀ ਆ।
50,000 ਨੂੰ। ਇਹ ਕੀ, ਉਹ ਚਾਹੇ ਲੱਖ ਰੁਪਏ ਦੀ ਹੁੰਦੀ, ਮੈਂ ਚੱਲ ਜਾਣਾ ਸੀ।
ਹਾਂ।
ਗਾਣਾ ਨਹੀਂ ਬੱਬਾ ਇਹ।
ਮਤਲਬ ਤੇ ਤੇਰੀ ਨਾ
ਹੁਣ ਲੋ ਇਹ ਗੱਲਾਂ, ਇਹ vlog the and ਕਰਨਾ ਆ ਮੈਂ, ਤਾਂ ਕਰਕੇ ਮੈਂ ਵੀ ਸੁਣਾ ਰਿਹਾ ਵੀ ਦੇਖ ਲਓ, ਇਹ ਬਕਵਾਸ ਵੀ ਸਾਡੇ ਪਿੰਡ ਦੇ ਕਰਦੇ ਆ ਜੋ ਬਾਹਰ ਕੈਪਚਰ ਇਹ ਮੈਂ ਕੱਟਣਾ ਕੁਛ ਵੀ ਨਹੀਂ।
ਨਹੀਂ, ਉਹ ਚੁੱਪ ਕਰੋ ਬਾਬਾ।
ਨਾ ਨਾ, ਮੈਂ ਟਾਈਟਲ ਪਤਾ ਕੀ ਦੇਣਾ? ਗੋਲਡੀ ਨੇ ਮਨਾਈ ਲੋਹੜੀ।
ਪੈਸੇ ਲੈ ਕੇ ਨੱਠਾ।
ਨਹੀਂ ਨਹੀਂ, ਗੋਲਡੀ ਦਾ ਬਣਿਆ ਪਿਆ ਸੀ ਏਦਾਂ ਕੁਛ ਬਣਾ ਲੈਣਾ।
ਦੇਖੀ ਕਿਤੇ।
ਹੈ।
ਰਾਤ ਨੂੰ ਛਾਪਾ ਨਾ ਪਵਾ ਦੀ ਕਿਤੇ।
ਆਹੋ ਆਹੋ, ਇਹ ਉਹ ਆ ਜਿਹਦੀ ਗੱਲ ਕਰਦੇ ਆਪਾਂ, ਉਹ ਉੱਥੇ ਇੱਕ ਘਰ ਆ, ਉਹ ਦੇਖ, ਉਹ ਜ਼ੂਮ ਹੋ ਗਿਆ ਨਾ ਇਹਦਾ।
ਜ਼ੂਮ ਦੇ।
ਉਹ ਚੱਕ, ਉਹ ਦੇਖੋ, ਉਹ ਬੰਦੇ ਖੜੇ ਆ, ਇਹ ਹੈ ਇਹਦਾ ਘਰ ਜੀ।
ਬਸ ਬਸ, ਕੂੰਜੇ ਤੇ।
ਆਹੋ, ਐਂ ਦੀਦਾ। ਓਕੇ।
ਨਾਂ ਦੱਸ ਦੇਣਾ ਉੱਪਰ ਲਿਖਿਆ ਕਰਿਆ ਨਾ।
ਹਾਂ ਹਾਂ, ਬਿਲਕੁਲ, ਉਹ ਦਿਖਾਉਣਾ ਦੇਖ ਪਿਆ, ਦੇਖੀ।
ਡੱਕ ਲਵੇ ਇਹਨੂੰ ਆ ਕੇ ਰਾਤ ਨੂੰ। ਇੱਕ ਮੇਰੀ ਲੈ ਵੀਰੇ। ਬਸ ਅਸੀਂ ਚਾਹ ਨਹੀਂ ਯਾਰ।
ਤੂੰ ਤਾਂ ਮਾਮਾ ਬੱਚਾ ਵੀ ਦਿਖਾ।
ਲਈ ਲਈ।
ਲੈ ਚਾਹ ਪਿਲਾ ਦੇ।
ਚਾਹ ਪੀ, ਚਾਹ ਪੀਓ।
ਇੱਥੇ ਰੱਖ ਲੈ 2 ਮਿੰਟ। ਆਹੋ, ਇੱਧਰ
ਨਾਲ ਮਾੜੀ।
ਕੋਲੇ ਦਾ ਡਲਾ ਜਿਹਾ ਪਾ ਵਿੱਚ।
ਐਨ ਜਗਮਗ ਜਗਮਗ।
ਸਾਰੀ ਗੱਡੀ ਕੱਢ ਕੇ ਚੱਲੀਏ ਆਪਾਂ, ਲੋਹੜੀ ਮਨਾ ਕੇ ਆਈਏ ਬਾਹਰ ਕਿਤੇ।
ਥੋੜਾ ਹਨੇਰਾ ਹੋਣ ਦੇ ਦੈਨੀ ਹਾਲੇ ਤਾਂ।
ਹਾਂ।
ਫਿਰ ਰਾਤ ਨੂੰ ਚੱਲਾਂਗੇ।
ਰਾਤ ਰਹੀ ਆ ਹੁਣ।
ਠੀਕ ਹੈ।